ਕੇ ਬੋਲੇ, ਕਹਿੰਦੇ ਮਰਦਾਨਿਆ, ਲੋਕੀ ਭਾਵੇਂ ਮੈਨੂੰ ਰੱਬ ਮੰਨਦੇ ਹੋਣ, ਪਿਤਾ ਜੀ ਨੇ ਥੱਪੜ ਮਾਰਿਆ, ਉਹਨਾਂ ਦਾ ਥੱਪੜ ਮਾਰਨ ਦਾ ਅਧਿਕਾਰ ਹੈ। ਮਰਦਾਨਿਆ, ਤਾਈਓ ਤਾਂ ਸਭ ਕੁਝ ਇਹ ਹੱਸ ਕੇ ਜਰ ਲਿਆ, ਪਤਾ ਕਿਉਂ? ਉਹ ਲੋਕੀ ਭਾਵੇਂ ਮੈਨੂੰ ਰੱਬ ਕਹਿੰਦੇ ਹੋਣ, ਮਰਦਾਨਿਆ ਇਹ ਦੁਨੀਆ ਨੂੰ ਦੱਸਣਾ ਕਿ ਪਿਓ ਦੀ ਹਸਤੀ ਕਿੰਨੀ ਵੱਡੀ ਹੁੰਦੀ ਹੈ। ਜੇ ਕਿਤੇ ਪਿਓ ਰੱਬ ਦਾ ਵੀ ਹੋਵੇ, ਥੱਪੜ ਰੱਬ ਦੇ ਵੀ ਮਾਰ ਸਕਦਾ ਹੈ। ਅੱਜ ਸਾਨੂੰ ਸਮਝਣ ਦੀ ਲੋੜ ਹੈ ਵੀ ਪਿਓ ਦੀ ਹਸਤੀ ਕੀ ਹੈ। ਆਪਣੇ ਮਾਂ ਪਿਓ ਦਾ ਸਨਮਾਨ ਸਤਿਕਾਰ ਕਰਨਾ, ਪਾਤਸ਼ਾਹ ਨੇ ਬਾਣੀ ਦੇ ਨਾਲ ਨਾਲ ਸਮਾਜਿਕ ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਹੈ। ਆਪਣੇ ਮਾਂ ਪਿਓ ਦਾ ਸਨਮਾਨ ਕਰੋ, ਬੰਦਾ ਕਿੰਨਾ ਵੀ ਵੱਡੇ ਅਹੁਦੇ ਤੇ ਹੋ ਜਾਏ। ਤੁਹਾਨੂੰ ਸਾਧ ਸੰਗਤ ਆਪਾਂ ਕਹਿੰਦੇ ਨਾ ਕਈ ਵਾਰ ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ, ਨਹੀਂ ਜਰਦਾ ਬੰਦਾ। ਜਿਵੇਂ ਜਿਵੇਂ ਅਮੀਰ ਹੁੰਦਾ, ਪਾਵਰ ਵੱਧਦੀ ਹੈ, ਉਹਦੇ ਅੰਦਰ ਸੁਭੈ ਮਾਨ ਅਭਿਮਾਨ ਈਗੋ ਵੱਧਦੀ ਹੈ। ਪਰ ਇੱਕ ਗੱਲ ਸੱਚ ਹੈ, ਕਿੰਨਾ ਵੀ ਵੱਡਾ ਹੋ ਜਾਏ, ਇੱਕ ਪਿਓ ਨੂੰ ਅਧਿਕਾਰ ਹੈ, ਉਹ ਵੱਡੇ ਤੋਂ ਵੱਡੇ ਹੋਏ ਪੁੱਤ ਨੂੰ ਵੀ ਕਹਿ ਸਕਦਾ, ਬਹਿ ਜਾਓ ਥੱਪੜ ਮਾਰੂ ਤੇਰੇ ਮੂੰਹ ਤੇ, ਹੋਰ ਨਹੀਂ ਕੋਈ ਕਹਿ ਸਕਦਾ। ਪਿਓ ਨੂੰ ਅਧਿਕਾਰ ਹੈ। ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਰਹੇ। ਇਤਿਹਾਸ ਕਹਿੰਦਾ ਬੇਬੇ ਨਾਨਕੀ ਦੀ ਥੋੜੇ ਦਿਨਾਂ ਬਾਅਦ ਸ਼ਾਦੀ ਰੱਖ ਦਿੱਤੀ ਗਈ। ਬੇਬੇ ਨਾਨਕੀ ਸੁਲਤਾਨਪੁਰ ਲੋਧੀ ਵਿਆਹੇ ਗਏ ਔਰ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈਆ ਜੈ ਰਾਮ ਨੂੰ ਕਹਿ ਕੇ ਸੁਲਤਾਨਪੁਰ ਬੁਲਾ ਲਿਆ। ਭਾਈ ਮਰਦਾਨਾ ਜੀ ਨਾਲ ਲੈ ਕੇ ਤੁਰੇ ਸੁਲਤਾਨਪੁਰ ਨੂੰ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨੇ ਨੂੰ ਨਾਲ ਲਿਆ, ਕਹਿੰਦੇ ਆਪਾਂ ਸੁਲਤਾਨਪੁਰ ਜਾਣਾ। ਮਹਾਰਾਜ ਸਤ ਵਚਨ। ਇਹ ਨਹੀਂ ਮਗਰੋਂ ਕਿਹਾ ਮਹਾਰਾਜ ਮੇਰਾ ਪਰਿਵਾਰ ਬੱਚੇ, ਹਜ਼ੂਰ ਦਾ ਹੁਕਮ ਮੰਨ ਕੇ ਤੁਰ ਪਏ। ਜਿੱਦਣ ਤਲਵੰਡੀਓਂ ਤੁਰੇ ਨਾ, ਕਈ ਪਿੰਡ ਵਾਲਿਆਂ ਪੁੱਛਿਆ ਮਰਦਾਨੇ ਨੂੰ ਵੀ ਨਾਲ ਲੈ ਕੇ ਜਾਣਾ? ਹਾਂ, ਮਰਦਾਨਾ ਮੇਰੇ ਨਾਲ ਰਹੇਗਾ। ਕਈਆਂ ਪੁੱਛਿਆ ਬਾਬਾ ਇਹਨੂੰ ਆਪਣਾ ਨੌਕਰ ਰੱਖਿਆ ਹੋਇਆ ਹੈ? ਕਿਉਂਕਿ ਉਦੋਂ ਲੋਕ, ਮਾਫ ਕਰਿਓ, ਛੋਟੇ ਲੋਕਾਂ ਨੂੰ, ਛੋਟੀਆਂ ਜਾਤਾਂ ਨੂੰ ਸੀਰੀ ਰੱਖ ਲੈਂਦੇ ਸਨ, ਜਿਨ੍ਹਾਂ ਨੂੰ ਨੌਕਰ ਰੱਖ ਲਿਆ, ਸੀਰੀ ਰੱਖ ਲਿਆ, ਇਦਾਂ ਲੋਕ ਕਰਦੇ ਸੀ। ਇੱਕ ਮੇਰਾ ਗੁਰੂ ਨਾਨਕ ਹੈ ਜਿਹਨੇ ਸਾਧ ਸੰਗਤ ਛੋਟਿਆਂ ਨੂੰ ਵੀ ਆਪਣੇ ਦਿਲ 'ਚ ਵਸਾ ਕੇ ਵੱਡੇ ਬਣਾ ਦਿੱਤਾ। ਹੋਰ ਅੱਜ ਤੱਕ ਕਿਸੇ ਨੇ ਛੋਟਿਆਂ ਨੂੰ ਗਲ ਨਹੀਂ ਲਾਇਆ। ਜੇ ਕਿਸੇ ਨੇ ਨੀਵੇਂ ਨੂੰ ਵੀ ਗਲ ਲਾ ਕੇ ਉੱਚੇ ਕੀਤਾ, ਉਹ ਗੁਰੂ ਨਾਨਕ ਸਾਹਿਬ ਨੇ ਕੀਤਾ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਦੋਂ ਮਹਾਰਾਜ ਤੋਂ ਪੁੱਛਿਆ ਨੌਕਰ ਰੱਖਿਆ ਮਰਦਾਨੇ ਨੂੰ? ਕਹਿੰਦੇ ਨਹੀਂ, ਮਰਦਾਨਾ ਮੇਰਾ ਨੌਕਰ ਨਹੀਂ ਹੈ। ਮਹਾਰਾਜ ਸੀਰੀ ਰੱਖਿਆ? ਕਹਿੰਦੇ ਮਰਦਾਨਾ ਮੇਰਾ ਸੀਰੀ ਨਹੀਂ ਹੈ। ਮਰਦਾਨੇ ਨੂੰ ਫਿਰ ਸੇਵਕ ਰੱਖਿਆ? ਕਹਿਣ ਲੱਗੇ ਨਹੀਂ, ਮਰਦਾਨਾ ਮੇਰਾ ਸੇਵਕ ਨਹੀਂ ਹੈ, ਨਾ ਮਰਦਾਨਾ ਸੇਵਕ ਹੈ, ਨਾ ਸੀਰੀ ਹੈ, ਨਾ ਨੌਕਰ ਹੈ। ਮਹਾਰਾਜ ਫਿਰ ਮਰਦਾਨਾ ਕੌਣ ਹੈ? ਕਹਿੰਦੇ ਮਰਦਾਨਾ ਮੇਰਾ ਭਾਈ ਹੈ।
ਬਾਂਹ ਪਕੜ ਕੇ ਕਿਹਾ, ਮਰਦਾਨਾ ਮੇਰਾ ਭਾਈ ਹੈ, ਇਹਨੂੰ ਸੀਰੀ ਨਾ ਕਿਹੋ ਕੋਈ, ਇਹਨੂੰ ਨੌਕਰ ਨਾ ਕਿਹੋ, ਮਰਦਾਨਾ ਮੇਰਾ ਭਾਈ ਹੈ। ਭਾਈ ਬਣਾ ਕੇ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਲੈ ਕੇ ਗਏ। ਹੁਣ ਆ ਧਿਆਨ ਨਾਲ ਸੁਣਿਓ, ਜਦੋਂ ਨੌਕਰੀ ਮਿਲ ਗਈ ਨਾ ਨਵਾਬ ਦੌਲਤ ਖਾਨ ਲੋਧੀ ਕੋਲ, ਹਜ਼ੂਰ ਮਰਦਾਨੇ ਨੂੰ ਪੁੱਛਦੇ, ਕੋਈ ਜੋੜ ਲਾ ਲੈਣਾ, ਭਾਵ ਹਿਸਾਬ ਕਰ ਲੈਣਾ, ਕੋਈ ਕਲਾਸ ਪੜ੍ਹਿਆ? ਤੇ ਮਰਦਾਨੇ ਕਿਹਾ, ਮਹਾਰਾਜ ਹਾਂ, ਉਹ ਦੋ ਦੂਣੀ ਚਾਰ ਵਾਲਾ ਹਿਸਾਬ ਮੈਨੂੰ ਥੋੜਾ ਆਉਂਦਾ ਹੈ। ਪਾਤਸ਼ਾਹ ਨੇ ਫਿਰ ਬਚਨ ਕਹੇ, ਮਰਦਾਨਿਆ ਲੈ ਫਿਰ ਗੱਦੀ ਤੇ ਬੈਠ, ਹੁਣ ਪੈਸਿਆਂ ਦਾ ਹਿਸਾਬ ਤੂੰ ਲਾਉਣਾ ਹੈ। ਪਾਤਸ਼ਾਹ ਬੋਲੇ, ਮੈਂ ਤੱਕੜ ਤੋਲ ਕੇ ਰਾਸ਼ਨ ਦਵਾਂਗਾ, ਮਰਦਾਨਿਆ ਗੱਦੀ ਤੇ ਤੂੰ ਬਹਿ ਕੇ ਹਿਸਾਬ ਲਾਉਣਾ। ਮਰਦਾਨੇ ਕਿਹਾ, ਨਹੀਂ ਮਹਾਰਾਜ ਐ ਨਾ ਕਰੋ, ਸੌਦੇ ਤੋਲਣ ਮੈਨੂੰ ਲਾ ਦਿਓ, ਪੈਸਿਆਂ ਦਾ ਹਿਸਾਬ ਤੁਸੀਂ ਰੱਖੋ। ਇੱਕ ਚੀਜ਼ ਨੋਟ ਕਰਿਓ, ਅੱਜ ਵੀ ਤੁਹਾਡੀ ਧਿਆਨ ਵਿੱਚ ਹੋਏਗਾ, ਜਿਹੜਾ ਮਾਲਕ ਹੁੰਦਾ ਨਾ ਉਹ ਗੋਲਕ ਤੇ ਬਹਿੰਦਾ ਦੁਕਾਨ ਤੇ, ਜਿਹੜਾ ਨੌਕਰ ਹੈ ਉਹ ਸੌਦੇ ਚੁੱਕ ਕੇ ਫੜਾਉਂਦਾ। ਇਹ ਤਾਂ ਸਿੱਧੀ ਗੱਲ ਹੈ। ਦੁਕਾਨ ਦਾ ਮਾਲਕ ਪੈਸੇ ਕੱਟਦਾ ਤੇ ਜਿਹੜਾ ਮੋਹਰੇ ਨੌਕਰ ਰੱਖਿਆ ਉਹ ਕੱਪੜਾ ਦਿਖਾਉਂਦਾ। ਸੌਦੇ ਤੋਲ ਕੇ ਨੌਕਰ ਦਿੰਦਾ, ਪੈਸੇ ਮਾਲਕ ਕੱਟਦਾ। ਪਰ ਇੱਕ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਹੋਇਆ, ਹਜ਼ੂਰ ਕਹਿੰਦੇ ਸੌਦੇ ਮੈਂ ਤੋਲਾਂਗਾ ਤੇ ਮਰਦਾਨਿਆਂ ਪੈਸੇ ਤੂੰ ਕੱਟੇਂਗਾ। ਮਹਾਰਾਜ ਨਹੀਂ, ਤੁਸੀਂ ਵੱਡੇ ਹੋ, ਪੈਸਿਆਂ ਵਾਲੀ ਜਗ੍ਹਾ ਤੁਸੀਂ ਬੈਠੋ। ਹਜ਼ੂਰ ਨੇ ਕਿਹਾ, ਨਹੀਂ ਮਰਦਾਨਿਆਂ, ਲੋਕੀ ਕਹਿਣਗੇ ਭਾਈ ਬਣਾ ਕੇ ਲੈ ਗਏ ਪਰ ਰੱਖ ਤਾਂ ਨੌਕਰ ਹੀ ਲਿਆ। ਭਾਈ ਬਣਾ ਕੇ ਲੈ ਗਏ ਪਰ ਰੱਖ ਤਾਂ ਨੌਕਰ ਹੀ ਲਿਆ। ਨਹੀਂ ਮਰਦਾਨਿਆ, ਜੇ ਭਾਈ ਬਣਾਇਆ ਤੈਨੂੰ ਗੱਦੀ ਤੇ ਬਿਠਾਵਾਂਗੇ। ਪੈਸੇ ਕੱਟਣ ਵਾਲੀ ਗੱਦੀ ਤੇ ਭਾਈ ਮਰਦਾਨਾ ਸਾਹਿਬ ਜੀ ਨੂੰ ਬਿਠਾਇਆ। ਆਪ ਮੇਰੇ ਹਜ਼ੂਰ ਤੱਕੜ ਲੈ ਕੇ ਸੌਦੇ ਤੋਲਣ ਲੱਗ ਪਏ। ਪਾਤਸ਼ਾਹ ਨੇ ਤੇਰਾਂ ਤੇਰਾਂ ਤੋਲਿਆ ਤੇ ਮਾਇਆ ਦਾ ਹਿਸਾਬ ਭਾਈ ਮਰਦਾਨੇ ਰੱਖਿਆ। ਇਹਨੂੰ ਕਹਿੰਦੇ ਵਡਿਆਈ ਦੇਣੀ, ਇਹਨੂੰ ਕਹਿੰਦੇ ਵਾਕਿਆ ਨਾਨਕ ਤਿੰਨ ਕਹਿ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਹੁਣ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਕਈ ਸਾਲ ਨੌਕਰੀ ਕਰਦੇ ਰਹੇ। ਅੱਜ ਉੱਥੇ ਗੁਰਦੁਆਰਾ ਹੱਟ ਸਾਹਿਬ ਬਣਿਆ, ਤੁਸੀਂ ਜਾਂਦੇ ਹੋ, ਸਾਢੇ ਪੰਜ ਸੌ ਸਾਲਾ ਸ਼ਤਾਬਦੀ ਵੀ ਆਪਾਂ ਉੱਥੇ ਮਨਾਈ ਹੈ। ਜਦੋਂ ਥੋੜੇ ਮਹੀਨੇ ਗੁਜ਼ਰ ਗਏ, ਇਤਿਹਾਸ ਕਹਿੰਦਾ ਭਾਈ ਮਰਦਾਨਾ ਉਦਾਸ ਰਹਿਣ ਲੱਗ ਪਿਆ। ਹਜ਼ੂਰ ਨੇ ਪੁੱਛਿਆ, ਮਰਦਾਨਿਆ ਤੇਰਾ ਚਿਹਰਾ ਦੱਸਦਾ ਤੂੰ ਉਦਾਸ ਹੈ, ਕੀ ਗੱਲ, ਕੋਈ ਮਨ ਵਿੱਚ ਫਿਕਰ ਹੈ?
ਮਹਾਰਾਜ ਨਹੀਂ ਨਹੀਂ, ਤੁਹਾਨੂੰ ਉਂਝ ਹੀ ਲੱਗਦਾ ਹੈ। ਅੰਤਰਜਾਮੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਨਹੀਂ ਭਾਈ ਮਰਦਾਨਾ ਜੀ, ਮੇਰੇ ਕੋਲੋਂ ਤੁਸੀਂ ਕੋਈ ਛੁਪਾ ਨਹੀਂ ਸਕਦੇ, ਜ਼ਰੂਰ ਤੁਹਾਡੇ ਦਿਲ ਵਿੱਚ ਕੋਈ ਉਦਾਸੀ ਹੈ, ਦੱਸੋ ਉਦਾਸ ਕਿਉਂ ਹੋ? ਹੱਥ ਜੋੜ ਕੇ ਕਿਹਾ, ਮਹਾਰਾਜ ਉਦਾਸੀ ਤਾਂ ਹੈ, ਕਿਸ ਗੱਲ ਦੀ? ਮਹਾਰਾਜ ਬੱਚੀ ਵਿਆਹੁਣ ਦੇ ਯੋਗ ਹੋ ਗਈ ਹੈ, ਮੈਨੂੰ ਤਲਵੰਡੀਓਂ ਸੁਨੇਹਾ ਆਇਆ ਬੱਚੀ ਦਾ ਵਿਆਹ ਬੰਨ੍ਹਣਾ। ਮਹਾਰਾਜ ਹੁਣ ਪਿਓ ਹੋਣ ਦੇ ਨਾਤੇ ਚਿੰਤਾ ਤਾਂ ਹੈ, ਮੈਂ ਕੋਈ ਕੰਮ ਕੀਤਾ ਹੀ ਨਹੀਂ ਤੇ ਵਿਆਹ ਤੇ ਪੈਸਾ ਕੀ ਕਰਾਂਗਾ ਲਿਜਾ ਕੇ? ਮੈਂ ਕੋਈ ਕੰਮ ਨਹੀਂ ਕੀਤਾ, ਵਿਆਹ ਕਾਹਦੇ ਨਾਲ ਕਰਾਂਗਾ? ਇਹ ਠੀਕ ਹੈ ਪਰਿਵਾਰ ਵੱਡਾ ਹੈ, ਪਰ ਪਾਤਸ਼ਾਹ ਪਿਓ ਹੋਣ ਦੇ ਨਾਤੇ ਜ਼ਿੰਮੇਵਾਰੀ ਤਾਂ ਹੈ ਨਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨੇ ਦੀ ਉਦਾਸੀ ਦੂਰ ਕਰਦੇ ਇੱਕ ਗੱਲ ਕਹਿੰਦੇ, ਮਰਦਾਨਿਆ ਚਿੰਤਾ ਨਾ ਕਰ, ਤੇਰੀ ਧੀ ਸਾਡੀ ਧੀ ਹੈ, ਫਿਕਰ ਨਾ ਕਰ ਮਰਦਾਨਿਆ, ਤੇਰੀ ਬੱਚੀ ਦਾ ਜਿੱਦਣ ਵਿਆਹ ਹੋਣਾ ਨਾ, ਦੁਨੀਆ ਵੇਖੇਗੀ ਜਿਵੇਂ ਰਾਜਿਆਂ ਦੀਆਂ ਧੀਆਂ ਦਾ ਵਿਆਹ ਹੁੰਦਾ, ਐਦਾਂ ਤੇਰੀ ਧੀ ਦਾ ਵਿਆਹ ਹੋਣਾ। ਮਰਦਾਨਿਆ ਤੂੰ ਗੁਰੂ ਦਾ ਹੋਇਆ, ਗੁਰੂ ਤੇਰਾ ਹੋ ਗਿਆ। ਮਰਦਾਨਿਆ ਹੁਣ ਯਾਦ ਰੱਖੀ, ਤੇਰੀ ਧੀ ਦਾ ਵਿਆਹ ਐ ਹੋਣਾ ਜਿਵੇਂ ਰਾਜਿਆਂ ਦੀਆਂ ਧੀਆਂ ਦਾ ਹੁੰਦਾ। ਪਾਤਸ਼ਾਹ ਦੀ ਗੱਲ ਉੱਤੇ ਵਿਸ਼ਵਾਸ ਕੀਤਾ। ਦੇਖੋ ਸਾਧ ਸੰਗਤ, ਇਹ ਬਹੁਤ ਵੱਡੀ ਦਾਤ ਹੈ ਕਿ ਸਾਨੂੰ ਵਿਸ਼ਵਾਸ ਆ ਜਾਏ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਕੁਝ ਚੀਜ਼ਾਂ ਮੰਗਣ ਵਾਸਤੇ ਅਰਦਾਸ ਵਿੱਚ ਕੰਪਲਸਰੀ ਨਹੀਂ ਕਹੀਆਂ, ਉਹ ਤੁਹਾਡੇ ਭਾਗਾਂ ਵਿੱਚ ਲਿਖੀਆਂ ਤੁਹਾਨੂੰ ਆਪੇ ਮਿਲ ਜਾਣੀਆਂ। ਜਿਹਦੇ ਭਾਗਾਂ 'ਚ ਜਿੰਨਾ ਪੈਸਾ ਲਿਖਿਆ ਨਾ, ਉਹਨੂੰ ਆਪੇ ਮਿਲ ਜਾਣਾ। ਜਦੋਂ ਰੱਬ ਕਾਰੋਬਾਰ ਬਦਲਦਾ ਫਿਰ ਕੌਡੀਆਂ ਕਰੋੜਾਂ 'ਚ ਹੋ ਜਾਂਦੀਆਂ ਨੇ, ਇਹਦਾ ਫਿਕਰ ਨਾ ਕਰਿਓ। ਜਿਹਦੇ ਭਾਗਾਂ 'ਚ ਵਿਦੇਸ਼ ਯਾਤਰਾ ਲਿਖੀ ਹੈ, ਉਹਨੂੰ ਸਾਧ ਸੰਗਤ ਜਹਾਜ਼ ਚੜ੍ਹਨੋਂ ਕੋਈ ਵੀ ਨਹੀਂ ਰੋਕ ਸਕਦਾ। ਤੇ ਜਿਹਦੇ ਭਾਗਾਂ 'ਚ ਨਹੀਂ ਲਿਖਿਆ, ਉਹ ਜ਼ੋਰ ਲਾ ਕੇ ਵੇਖ ਲੈ। ਆ ਹੁਣ ਥੋੜੇ ਦਿਨ ਪਹਿਲਾਂ ਮੈਂ ਕੈਨੇਡਾ ਤੋਂ ਵਾਪਸ ਆਇਆ, ਮੇਰਾ ਸਟੇ ਜਰਮਨ ਸੀ, ਔਰ ਬੜੀ ਹੈਰਾਨਗੀ ਵਾਲੀ ਗੱਲ, ਉੱਥੇ ਸਟੇ ਤੋਂ ਬਾਅਦ ਜਿੱਥੋਂ ਅਸੀਂ ਫਲਾਈਟ ਲੈਣੀ ਸੀ, ਉਸੇ ਉਹ ਡੈਸਕ ਉੱਤੇ ਜਿੱਥੋਂ ਫਲਾਈਟ ਲੈਣੀ ਸੀ ਕੁਰਸੀਆਂ ਲੱਗੀਆਂ ਨੇ, ਹੋਰ ਵੀ ਪੈਸੇਂਜਰ ਬੈਠੇ। ਉੱਥੇ ਇੱਕ ਨੌਜਵਾਨ ਬੱਚੀ ਬੈਠੀ ਰੋ ਰਹੀ ਸੀ। ਉਹਦਾ ਚਿਹਰਾ, ਉਹਦੀਆਂ ਅੱਖਾਂ, ਉਹਦਾ ਰੋਣਾ ਦੱਸਦਾ ਸੀ ਇਹ ਬੱਚੀ ਬਹੁਤ ਦੁਖੀ ਹੈ। ਤਾਂ ਮੈਂ ਉਹਨੂੰ ਕੋਲ ਹੋ ਕੇ ਪੁੱਛ ਲਿਆ, ਬੇਟਾ ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਹਨੇ ਵੀ ਮੇਰੀ ਗੱਲ ਸੁਣਦਿਆਂ ਹਮਦਰਦੀ ਵਿੱਚ ਹੋਰ ਅੱਖਾਂ ਭਰ ਲਈਆਂ। ਮੈਂ ਉਹਨੂੰ ਕਿਹਾ, ਪੁੱਤਰ ਰੋਈਦਾ ਨਹੀਂ, ਦੁੱਖ ਸੁੱਖ ਬੰਦਿਆਂ ਨਾਲ ਹੀ ਹੁੰਦੇ ਨੇ, ਦੱਸ ਗੱਲ ਕੀ ਹੈ? ਉਹ ਕਹਿੰਦੀ, ਅੰਕਲ ਜੀ ਮੈਂ ਨਾ ਕੈਨੇਡਾ ਜਾਣਾ ਸੀ ਤੇ ਮੈਨੂੰ ਜਰਮਨ ਤੋਂ ਵਾਪਸ ਭੇਜਣ ਲੱਗੇ।
ਵਾਪਸ ਕਿਉਂ ਭੇਜ ਰਹੇ ਨੇ? ਜਦੋਂ ਜਰਮਨ ਤੋਂ ਉਹਨੇ ਫਲਾਈਟ ਚੇਂਜ ਕਰਨੀ ਸੀ, ਉੱਥੇ ਏਅਰ ਕੈਨੇਡਾ ਦੀ ਉਹਦੀ ਫਲਾਈਟ ਸੀ, ਉਹਨਾਂ ਨੇ ਉਹਦਾ ਵੀਜ਼ਾ ਚੈੱਕ ਕੀਤਾ, ਉਹਨਾਂ ਨੇ ਕਿਹਾ ਵੀਜ਼ਾ ਅਬੋਰਟ ਹੋ ਗਿਆ, ਵਾਪਸ ਹੋ ਗਿਆ ਤੇਰਾ ਵੀਜ਼ਾ, ਤੇਰਾ ਵੀਜ਼ਾ ਸਾਡੇ ਕੈਨੇਡੀਅਨ ਕਾਗਜ਼ਾਂ ਵਿੱਚ ਕੰਪਿਊਟਰ ਵਿੱਚ ਨਹੀਂ ਬੋਲਦਾ। ਉਹਨੇ ਕਿਹਾ ਕਿਵੇਂ ਹੋ ਸਕਦਾ? ਉਹਨੇ ਚੈੱਕ ਕਰਵਾਇਆ, ਫਿਰ ਇੱਧਰ ਏਜੰਟ ਨਾਲ ਗੱਲ ਹੋਈ, ਏਜੰਟ ਨੇ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨੇ ਵਾਪਸ ਟਿਕਟ ਬਣਾਈ। ਜੇ ਭਾਗਾਂ ਵਿੱਚ ਨਹੀਂ, ਇੱਥੋਂ ਟਿਕਟ ਲੈ ਕੇ ਚੜ੍ਹ ਵੀ ਜਾਓ, ਉਹ ਅੱਧ ਵਿੱਚੋਂ ਮੋੜ ਦਿੰਦਾ ਹੈ। ਇਹ ਉਹਦੀ ਵਡਿਆਈ ਹੈ, ਉਹਦੇ ਹੁਕਮ ਵਿੱਚ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਮੈਂ ਉਹ ਬੱਚੀ ਨੂੰ ਹੌਸਲਾ ਦਿੱਤਾ, ਬੇਟਾ ਕੋਈ ਗੱਲ ਨਹੀਂ, ਇਦਾਂ ਦੇ ਕਈ ਕੇਸ ਮੈਂ ਵੀ ਵੇਖੇ ਨੇ, ਤੂੰ ਤਾਂ ਜਰਮਨ ਤੋਂ ਮੋੜਨ ਲੱਗੀ ਆ, ਕਈਆਂ ਨੂੰ ਧੁਰੋਂ ਉੱਥੋਂ ਮੋੜਦੇ ਨੇ, ਪਰ ਮਹਾਰਾਜ ਦੀ ਕਿਰਪਾ ਹੁੰਦੀ ਮਹੀਨੇ ਦੋ ਮਹੀਨਿਆਂ ਚੋਂ ਫਿਰ ਪਹੁੰਚ ਜਾਂਦੇ ਨੇ, ਤੂੰ ਫਿਕਰ ਨਾ ਕਰ, ਕਾਗਜ਼ ਹੈ ਫਿਰ ਸਹੀ ਹੋ ਜਾਣਗੇ। ਜੇ ਤੇਰੇ ਭਾਗਾਂ 'ਚ ਲਿਖਿਆ ਤੈਨੂੰ ਕੋਈ ਨਹੀਂ ਰੋਕ ਸਕਦਾ। ਅਜੇ ਤੇਰੇ ਭਾਗਾਂ ਵਿੱਚ ਕੈਨੇਡਾ ਦੀ ਰੋਟੀ ਨਹੀਂ ਲਿਖੀ, ਜਿੱਦਣ ਅੰਜਲ ਲਿਖ ਦੇਣਾ ਉਦਣ ਕੋਈ ਰੋਕ ਹੀ ਨਹੀਂ ਸਕਦਾ। ਕਿਉਂਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਤੁਹਾਨੂੰ ਸਵੇਰੇ ਨਹੀਂ ਪਤਾ ਹੁੰਦਾ ਵੀ ਰਾਤ ਦੀ ਰੋਟੀ ਕਿੱਥੇ ਲਿਖੀ ਹੈ, ਉੱਥੇ ਜਾ ਕੇ ਖਾਣੀ ਪੈਂਦੀ ਤੁਹਾਨੂੰ। ਜੇ ਰੱਬ ਦਾ ਹੁਕਮ ਇਦਾਂ ਦਾ ਹੋ ਜਾਏ। ਇੱਕ ਬੰਦਾ ਕਿਸੇ ਸਾਧੂ ਨੂੰ ਕਹਿੰਦਾ ਜੀ ਮੈਂ ਨਹੀਂ ਮੰਨਦਾ ਵੀ ਰੱਬ ਦਾ ਲਿਖਿਆ ਬੰਦਾ ਖਾਂਦਾ, ਇਹ ਤਾਂ ਅਸੀਂ ਕਮਾਈਦਾ, ਅਸੀਂ ਘਰ ਬਣਾਈਦਾ, ਅਸੀਂ ਖਾਈਦਾ, ਰੱਬ ਦਾ ਲਿਖਿਆ ਕਿੱਥੋਂ ਖਾ ਰਿਹਾ? ਉਹ ਕਹਿੰਦਾ ਵੀ ਮੈਂ ਤੈਨੂੰ ਹੁਣ ਕਿਵੇਂ ਸਮਝਾ ਸਕਦਾ, ਅਸਲੀਅਤ ਇਹ ਹੈ ਰੱਬ ਦਾ ਲਿਖਿਆ ਹੀ ਬੰਦਾ ਖਾਂਦਾ। ਉਹ ਕਹਿੰਦਾ ਜੀ ਚਲੋ ਮੈਂ ਕੱਲ ਨੂੰ ਮਨ ਚ ਧਾਰ ਲੈਣਾ ਵੀ ਮੈਂ ਕੱਲ ਰੋਟੀ ਨਹੀਂ ਖਾਣੀ, ਰੱਬ ਮੈਨੂੰ ਖਿਲਾ ਦੇਗਾ। ਬਹੁਤ ਬੰਦੇ ਨੇ ਜਿਹੜੇ ਅੱਜ ਵੀ ਧਰਮ 'ਚ ਤਰਕ ਕਰਦੇ। ਉਹ ਕਹਿੰਦਾ ਮੈਂ ਕੱਲ ਨੂੰ ਧਾਰ ਲੈਣਾ ਵੀ ਰੋਟੀ ਨਹੀਂ ਖਾਣੀ, ਰੱਬ ਮੈਨੂੰ ਖਿਲਾ ਦੇਗਾ। ਜੇ ਰੱਬ ਦਾ ਲਿਖਿਆ ਖਾਈਦਾ, ਕੱਲ ਨੂੰ ਮੈਂ ਕਹਿੰਦਾ ਨਹੀਂ ਖਾਣਾ, ਰੱਬ ਖਿਲਾ ਦੇਗਾ ਮੈਨੂੰ। ਉਹ ਫਕੀਰ ਵੀ ਰੱਬ ਦੀ ਰੰਗ ਰਤੜੀ ਰੂਹ ਸੀ, ਰੱਬ ਦੇ ਰੰਗ 'ਚ ਰੱਤੇ ਹੋਏ ਨੇ ਮਾਣ ਰੱਖ ਕੇ ਕਹਿਤਾ, ਜਾ ਤੂੰ ਕੱਲ ਨੂੰ ਛੱਡ ਕੇ ਦਿਖਾਲ ਰੋਟੀ, ਜੇ ਰੱਬ ਨੇ ਲਿਖਿਆ ਹੋਇਆ ਤੈਨੂੰ ਖਿਲਾ ਕੇ ਦਿਖਾ ਲੇਗਾ। ਰੰਗ ਰਤੜੀ ਰੂਹ ਰੱਬ ਦੀ, ਉਹਨੇ ਵੀ ਰੱਬ ਤੇ ਫਿਰ ਮਾਣ ਕਰਕੇ ਕਹਿ ਦਿੱਤਾ ਜੇ ਤੂੰ ਵੇਖਣਾ ਹੀ ਹੈ ਚੱਲ ਏਦਾਂ ਹੀ ਸਹੀ, ਤੂੰ ਰੋਟੀ ਕੱਲ ਨੂੰ ਛੱਡ ਕੇ ਦਿਖਾਲ, ਜੇ ਰੱਬ ਨੇ ਲਿਖਿਆ ਹੋਇਆ ਰੱਬ ਤੈਨੂੰ ਖਿਲਾ ਕੇ ਦਿਖਾਏਗਾ। ਕਹਿੰਦਾ ਜੀ ਠੀਕ ਹੈ। ਅਗਲੀ ਸਵੇਰੇ ਉਹਨੇ ਕਹਿ ਦਿੱਤਾ ਉਹਨਾਂ ਨੂੰ, ਕਹਿੰਦਾ ਜੀ ਮੈਂ ਰੋਟੀ ਛੱਡ ਦਿੱਤੀ ਹੈ, ਹੁਣ ਮੈਨੂੰ ਰੱਬ ਖਿਲਾ ਕੇ ਦਿਖਾ ਦੇ। ਹੁਣ ਰੋਟੀ ਛੱਡੀ। ਉਹ ਕਹਿੰਦਾ ਠੀਕ ਹੈ ਵੀ ਹੁਣ ਤੇਰੀ ਤੇ ਰੱਬ ਦੀ ਗੱਲ ਹੈ, ਮੈਂ ਨਹੀਂ ਵਿੱਚ ਕੁਝ ਵੀ। ਸਾਧੂ ਕਹਿੰਦੇ ਉਹਨੂੰ ਨੇ ਜਿਹੜਾ ਆਪਣੇ ਆਪ ਨੂੰ ਵਿੱਚੋਂ ਕੱਢ ਲੈਂਦਾ, ਜਿਵੇਂ ਇੱਕ ਕਰਿੰਦਾ ਕਿਸੇ ਦੀ ਗੱਡੀ ਚਲਾਉਂਦਾ, ਸੈਂਕੜੇ ਮੀਲ ਸਾਰਾ ਦਿਨ ਗੱਡੀ ਚਲਾ ਕੇ ਸ਼ਾਮਾਂ ਨੂੰ ਉਹਦੇ ਵਿਹੜੇ 'ਚ ਖੜੀ ਕਰ ਦਿੰਦਾ, ਭੰਨ ਤੋੜ ਘਸਾਈ ਮਾਲਕ ਦੀ ਹੈ, ਉਹ ਤਾਂ ਡਰਾਈਵਰ ਹੈ। ਸਾਧੂ ਵੀ ਇਦਾਂ ਰਹਿੰਦਾ, ਉਹ ਕਹਿੰਦਾ ਮੇਰਾ ਨਹੀਂ ਹੁਣ ਤਾਂ ਰੱਬ ਵੇਖੇਗਾ, ਤੇਰੀ ਤੇ ਰੱਬ ਦੀ ਗੱਲ। ਉਹਨੇ ਰੋਟੀ ਛੱਡ ਦਿੱਤੀ, ਸ਼ਿਖਰ ਦੁਪਹਿਰ ਹੋ ਗਈ, ਖਾਧੀ ਨਹੀਂ ਰੋਟੀ, ਰੱਬ ਖਿਲਾ ਕੇ ਦਿਖਾ ਲੈ।
ਜਦੋਂ ਸਿਖਰ ਦੁਪਹਿਰ ਹੋ ਗਈ, ਰੋਟੀ ਨਾ ਖਾਧੀ, ਕਹਿੰਦਾ ਰੱਬ ਖਿਲਾ ਕੇ ਦਿਖਾਵੇ। ਦੁਪਹਿਰੋਂ ਬਾਅਦ ਥੋੜੀ ਭੁੱਖ ਜੀ ਮਹਿਸੂਸ ਹੋਣ ਲੱਗ ਪਈ। ਬਾਕੀ ਜੀ ਤਾਂ ਘਰ ਵਿੱਚ ਖਾ ਰਹੇ ਨਾ ਬਣਾ ਕੇ, ਤਾਂ ਦੇਖ ਦੇਖ ਕੇ ਥੋੜੀ ਜਿਹੀ ਭੁੱਖ ਮਹਿਸੂਸ ਹੋਈ। ਕਹਿੰਦਾ ਮਨ ਡੋਲ ਰਿਹਾ, ਘਰ ਛੱਡ ਕੇ ਘਰੋਂ ਬਾਹਰ ਨਿਕਲ ਗਿਆ, ਦੇਖਣਾ ਹੀ ਨਹੀਂ ਹੈ। ਆ ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਨਾ, ਕਮਰੇ 'ਚ ਟੈਲੀਵਿਜ਼ਨ ਲਾ ਕੇ ਰੱਖਦੀਆਂ, ਪਤਾ ਕਿਉਂ? ਜੇ ਰਸੋਈ ਵੱਲ ਗਈਆਂ ਫਿਰ ਦਿਲ ਜੂ ਕਰਦਾ ਖਾਣ ਨੂੰ। ਵੈਸੇ ਤਾਂ ਉਹਨੇ ਸਵੇਰੇ ਅੱਧਾ ਕਿਲੋ ਫੇਣੀਆਂ, ਪੰਜ ਚਾਰ ਕੇਲੇ ਖਾਧੇ ਹੁੰਦੇ ਆ, ਕਿਲੋ ਫਰੂਟ ਖਾਧਾ, ਉਹਨੂੰ ਕਿੱਥੇ ਭੁੱਖ ਲੱਗਦੀ ਸ਼ਾਮ ਤੱਕ? ਫਿਰ ਵਰਤ ਰੱਖਿਆ। ਮੋਹਰੇ ਆਉਣੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਦਾ ਤਿਉਹਾਰ ਹੈ ਉਹ ਰੱਖਣ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ, ਬਿਲਕੁਲ ਇਸ ਕੰਮ 'ਚ ਨਹੀਂ ਪੈਣਾ। ਉਹ ਸਿਹਤ ਦੀ ਤੰਦਰੁਸਤੀ ਲਈ ਭਾਵੇਂ ਹਫ਼ਤੇ ਬਾਅਦ ਰੋਟੀ ਛੱਡ ਲਓ, ਉਹ ਅਲੱਗ ਵਿਸ਼ਾ ਹੈ, ਪਰ ਰੱਬ ਪਾਉਣ ਲਈ ਜਾਂ ਕੋਈ ਬੰਦਾ ਕਵੇ ਉਮਰ ਵਧਾਉਣ ਲਈ, ਤਾਂ ਸਾਧ ਸੰਗਤ ਇਹ ਬਹੁਤ ਵੱਡਾ ਭੁਲੇਖਾ ਹੈ। ਇਹਨੂੰ ਫਿਰ ਮਹਾਰਾਜ ਨੇ ਤਾੜਨਾ ਦੇ ਕੇ ਕਿਹਾ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਓਏ ਰੰਡ, ਜਗ ਮੈਂ ਬਕਤੇ ਦੁੱਧਾ ਧਾਰੀ, ਗੁਪਤੀ ਖਾਵੇਂ ਵਟਕਾ ਸਾਰੀ। ਉਹ ਗੁਪਤ ਤੁਸੀਂ ਪਹਿਲੇ ਹੀ ਸਵੇਰੇ ਫੇਣੀਆਂ ਖਾ ਲਈਆਂ ਰੱਜ ਕੇ, ਫਰੂਟ ਖਾ ਲਿਆ ਕਿਲੋ, ਹੁਣ ਕਿੱਥੇ ਭੁੱਖ ਲੱਗਣੀ ਹੈ? ਇਸ ਲਈ ਸਾਧ ਸੰਗਤ ਇਹ ਭਰਮ ਚ ਨਾ ਪੈਣਾ। ਚਲੋ ਉਹ ਬੰਦੇ ਦਾ ਨਾ ਰਸੋਈ ਵੇਖ ਕੇ ਮਨ ਤੜਫੇ, ਉਹ ਘਰ ਛੱਡ ਕੇ ਬਾਹਰ ਨਿਕਲ ਗਿਆ। ਕਹਿੰਦਾ ਨਾ ਰੋਟੀ ਵੇਖਾਂ ਨਾ ਅੰਦਰ ਤੜਫ ਲੱਗੇ, ਖਾਣੀ ਨਹੀਂ ਹੈ, ਰੱਬ ਖਿਲਾ ਕੇ ਦਿਖਾ ਲੈ। ਘਰ ਛੱਡ ਕੇ ਪਿੰਡੋਂ ਬਾਹਰ ਨਿਕਲ ਗਿਆ, ਤੁਰਦਾ ਤੁਰਦਾ ਬਾਹਰ ਜੰਗਲ ਵੱਲ, ਕਹਿੰਦਾ ਦੋ ਚਾਰ ਘੰਟੇ ਟਹਿਲ ਕੇ ਆਵਾਂ, ਰੋਟੀ ਵੇਖਣੀ ਨਹੀਂ, ਰਾਤ ਤੱਕ ਰੱਬ ਖਿਲਾ ਕੇ ਦਿਖਾ ਲੈ। ਜੰਗਲ ਵੱਲ ਨੂੰ ਚਲਾ ਗਿਆ ਪਿੰਡ ਤੋਂ ਬਾਹਰ, ਘਣੇ ਸੰਘਣੇ ਜੰਗਲ ਵੱਲ ਚਲਾ ਗਿਆ, ਦਰਖਤਾਂ ਦੀ ਛਾਂ ਹਵਾ ਲੱਗਦੀ ਹੈ, ਧਿਆਨ ਇੱਧਰ ਉੱਧਰ ਪਲਟ ਰਿਹਾ ਹੈ। ਇੱਕ ਦਰਖਤ ਦੇ ਕੋਲ ਜਾ ਕੇ ਛਾਵੇਂ ਬਹਿ ਗਿਆ। ਕਹਿੰਦਾ ਤਿੰਨ ਚਾਰ ਘੰਟੇ ਇੱਥੇ ਬੈਠੇ ਰਹਿਣਾ, ਰਾਤ ਪਈ ਤੇ ਜਾਣਾ, ਅੱਜ ਰੋਟੀ ਨਹੀਂ ਖਾਣੀ, ਖਿਲਾ ਕੇ ਦਿਖਾ ਲੈ ਜੇ ਰੱਬ ਰੋਟੀ ਲਿਖਦਾ। ਇੰਨੇ ਨੂੰ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਉਹ ਜੰਗਲ ਦੇ ਉਸ ਦਰਖਤ ਦੇ ਕੋਲੋਂ ਨਾ ਉੱਠ ਕੇ ਦੋ ਕੁ ਤਿੰਨ ਕੁ ਹੋਰ ਤੁਰ ਕੇ ਕਦਮ ਅੱਗੇ ਗਿਆ, ਤਾਂ ਅੱਗੇ ਨਾ ਹੈਰਾਨੀ ਦੀ ਹੱਦ ਨਾ ਰਹੀ, ਰੋਟੀ ਦੇ ਦੋ ਟਿਫਨ ਪਏ ਨੇ, ਚੌਲਾਂ ਨਾਲ ਸਬਜ਼ੀ ਨਾਲ ਭਰੇ ਹੋਏ ਨੇ। ਹੈਰਾਨ ਹੋ ਗਿਆ ਵੀ ਰੱਬ ਦੀ ਆ ਵੀ ਕੋਈ ਕਲਾ, ਇੱਥੇ ਰੋਟੀ ਕੌਣ ਰੱਖ ਗਿਆ? ਜਦੋਂ ਚੌਲਾਂ ਦੇ ਟਿਫਨ ਤੇ ਰੋਟੀ ਵੱਲ ਵੇਖਿਆ ਨਾ, ਕਹਿੰਦਾ ਨਹੀਂ ਨਹੀਂ ਖਾਣਾ ਨਹੀਂ, ਇਹ ਵੀ ਮਾਇਆ ਹੈ ਰੱਬ ਦੀ। ਕਹਿੰਦਾ ਨਹੀਂ ਖਾਣੀ। ਉਹ ਅਸਲ ਵਿੱਚ ਟਿਫਨ ਰੋਟੀ ਦੇ ਭਰੇ ਚੌਲ ਛੱਡ ਕੇ ਕੋਈ ਭੱਜ ਗਿਆ। ਕੋਈ ਰਾਹਗੀਰ ਮੁਸਾਫਰ ਖਾਣ ਲੱਗਾ, ਉਹਨੂੰ ਕਹਿੰਦੇ ਉਸ ਜੰਗਲ ਵਿੱਚ ਘੋੜਿਆਂ ਦੀ ਆਵਾਜ਼ ਸੁਣੀ ਪੌੜਾਂ ਦੀ, ਉਹਨਾਂ ਕਿਹਾ ਸ਼ਾਇਦ ਲੁਟੇਰੇ ਡਾਕੂ ਆ ਗਏ। ਉਹ ਅਨਾਜ ਛੱਡ ਕੇ ਭੱਜ ਗਏ। ਇਹ ਟਿਫਨ ਵੱਲ ਵੇਖ ਰਿਹਾ, ਇੰਨੇ ਨੂੰ ਘੋੜਿਆਂ ਦੀ ਆਵਾਜ਼ ਫਿਰ ਆਈ, ਇਹ ਵੀ ਡਰ ਗਿਆ। ਇਹਨੇ ਟਿਫਨ ਛੱਡ ਕੇ ਉਹ ਭਰੇ ਹੋਏ ਚੌਲਾਂ ਦੇ ਪਰੇ ਲੁਕ ਗਿਆ।
ਪੰਜ ਸੱਤ ਘੋੜਿਆਂ ਤੋਂ ਡਾਕੂ ਉਤਰੇ। ਇੱਕ ਡਾਕੂ ਡਾਕੂਆਂ ਦੇ ਸਰਦਾਰ ਨੂੰ ਕਹਿੰਦਾ ਕਹਿੰਦਾ ਦੇਖੋ ਜੀ, ਡੱਬੇ ਭਰੇ ਪਏ ਨੇ ਚੌਲਾਂ ਤੇ ਸਬਜ਼ੀ ਰੋਟੀ ਦੇ, ਆਓ ਖਾਈਏ। ਘੋੜਿਆਂ ਤੋਂ ਲੁਟੇਰੇ ਡਾਕੂ ਉਤਰ ਗਏ। ਜਦੋਂ ਉਹ ਖਾਣ ਲੱਗੇ, ਵਿੱਚੋਂ ਇੱਕ ਸਿਆਣਾ ਡਾਕੂ ਬੋਲਿਆ, ਕਹਿੰਦਾ ਜੀ ਖਾਇਓ ਨਾ। ਤਾਂ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਕਿਉਂ? ਕਹਿੰਦਾ ਜੀ ਹੋ ਸਕਦਾ ਕਿਸੇ ਨੇ ਜ਼ਹਿਰ ਮਲਾਈ ਹੋਵੇ, ਹੋ ਸਕਦਾ ਕਿਸੇ ਨੇ ਜ਼ਹਿਰ ਮਲਾਈ ਹੋਵੇ, ਆਪਾਂ ਖਾ ਕੇ ਸਾਰੇ ਮਰ ਜਾਈਏ, ਬਿਲਕੁਲ ਨਹੀਂ ਖਾਣਾ ਚਾਹੀਦਾ। ਇੱਥੇ ਭਰੇ ਹੋਏ ਡੱਬੇ ਚੌਲਾਂ ਦੇ, ਰੋਟੀ ਸਬਜ਼ੀ ਦੇ ਕੌਣ ਰੱਖ ਗਿਆ? ਇੱਕ ਵਾਰ ਭਾਲ ਕਰਨੀ ਚਾਹੀਦੀ ਹੈ। ਉਹਨੇ ਕਿਹਾ ਆਲੇ ਦੁਆਲੇ ਲੱਭੋ, ਜੇ ਜ਼ਹਿਰ ਰਲਾਈ ਹੋਈ ਬੰਦਾ ਵੀ ਇੱਥੇ ਨੇੜੇ ਤੇੜੇ ਹੋਣਾ ਹੈ। ਨੇੜਿਓਂ ਫੜ ਲਿਆ ਫਿਰ ਉਹਨੂੰ, ਝਾੜੀਆਂ 'ਚ ਲੁਕਿਆ, ਉਹੀ ਉਹ ਫੜਿਆ ਗਿਆ। ਉਹਨੂੰ ਸਾਹਮਣੇ ਲਿਆਂਦਾ, ਉਹ ਕਹਿੰਦਾ ਮੇਰਾ ਨਹੀਂ ਹੈ, ਪਹਿਲਾਂ ਕੋਈ ਛੱਡ ਕੇ ਭੱਜ ਗਿਆ। ਕਹਿੰਦੇ ਨਹੀਂ ਤੇਰਾ ਹੀ ਹੈ, ਸੱਚੋ ਸੱਚ ਦੱਸ ਜ਼ਹਿਰ ਰਲਾਈ ਹੈ? ਕਹਿੰਦਾ ਜੀ ਮੈਂ ਨਹੀਂ ਰਲਾਇਆ ਕੁਛ ਵੀ। ਕਹਿੰਦੇ ਤੇਰਾ ਟਿਫਨ? ਉਹ ਕਹਿੰਦਾ ਮੇਰਾ ਨਹੀਂ ਜੀ, ਕੋਈ ਹੋਰ ਛੱਡ ਗਿਆ। ਕਹਿੰਦੇ ਸੱਚੋ ਸੱਚ ਦੱਸ ਵਿੱਚ ਕੀ ਮਿਲਾਇਆ? ਕਹਿੰਦਾ ਜੀ ਮੇਰਾ ਹੈ ਹੀ ਨਹੀਂ, ਮੈਂ ਕੀ ਦੱਸਾਂ। ਉਹ ਫਿਰ ਡਾਕੂਆਂ ਦਾ ਸਰਦਾਰ ਕਹਿੰਦਾ ਇਹਦੇ ਲਫੇੜੇ ਛੱਡੋ, ਪਹਿਲਾਂ ਇਹਨੂੰ ਖਿਲਾਓ, ਜੇ ਜ਼ਹਿਰ ਹੋਈ ਤਾਂ ਇਹ ਮਰੇਗਾ ਪਹਿਲਾਂ। ਉਹਨਾਂ ਸਭ ਡਾਕੂਆਂ ਨੇ ਐਸੇ ਥੱਪੜ ਛੱਡ ਛੱਡ ਕੇ ਉਹਨੂੰ ਖਿਲਾਇਆ, ਚੌਲ ਵੀ ਖਿਲਾਏ, ਸਬਜ਼ੀ ਵੀ ਖਿਲਾਈ। ਜਦੋਂ ਉਹਨੂੰ ਕੁਝ ਨਾ ਹੋਇਆ ਫਿਰ ਡਾਕੂਆਂ ਨੇ ਖਾਧਾ। ਉਹ ਰੋਂਦਾ ਹੋਇਆ ਨਾ ਫਿਰ ਸਾਧੂ ਕੋਲ ਆਇਆ, ਕਹਿੰਦਾ ਜੀ ਮੰਨ ਗਿਆ ਰੱਬ ਹੈ, ਜੇ ਉਹਨੇ ਲਿਖਿਆ ਭਾਗਾਂ ਚੋਂ ਖਿਲਾਉਂਦਾ ਵੀ ਆ, ਪਰ ਥੱਪੜ ਮਾਰ ਮਾਰ ਕੇ ਖਿਲਾਉਂਦਾ। ਫਿਰ ਜਦੋਂ ਖਿਲਾਣ ਤੇ ਆ ਜਾਏ ਨਾ, ਫਿਰ ਥੱਪੜ ਮਾਰ ਕੇ ਖਿਲਾਉਂਦਾ। ਜੇ ਨਹੀਂ ਭਾਗਾਂ 'ਚ ਫਿਰ ਕੋਈ ਖਿਲਾ ਨਹੀਂ ਸਕਦਾ। ਕਿਉਂ? ਇਹ ਤਾਂ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਪਰ ਇਹ ਵਿਸ਼ਵਾਸ ਕਿਸੇ ਕਿਸੇ ਨੂੰ ਹੁੰਦਾ ਹੈ। ਭਾਈ ਮਰਦਾਨਾ ਜੀ ਨੂੰ ਵਿਸ਼ਵਾਸ ਆ ਗਿਆ ਗੁਰੂ ਤੇ, ਤਾਈਓ ਗੁਰੂ ਨੇ ਕਿਹਾ ਮਰਦ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪਉ ਖੋਵਣਾ। ਜਿਹਦੇ ਮਨ 'ਚ ਕੋਈ ਭਰਮ ਕੋਈ ਡਰ ਨਾ ਰਵੇ, ਉਹ ਮਰਦ ਹੈ, ਉਹ ਸ਼ਹੀਦ ਹੈ। ਅੱਜ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ ਚਿੰਤਾ ਨਾ ਕਰ, ਤੇਰੀ ਧੀ ਦਾ ਵਿਆਹ ਨਾ ਰਾਜਿਆਂ ਦੀਆਂ ਧੀਆਂ ਦੀ ਤਰ੍ਹਾਂ ਹੋਣਾ ਹੈ। ਮਹਾਰਾਜ ਸਤ ਵਚਨ, ਇੱਕ ਵੀ ਪਰਸੈਂਟ ਸ਼ੰਕਾ ਨਹੀਂ ਆਇਆ ਮਨ 'ਚ ਵੀ ਮੈਂ ਗਰੀਬ ਬੰਦਾ, ਲਹਿੰਦੇ ਪਾਸੇ ਸਾਡੀ ਬਸਤੀ ਹੈ, ਘਰਾਂ 'ਚ ਰੋਟੀ ਪੱਕਦੀ ਕੋਈ ਨਹੀਂ, ਗਰੀਬ ਘਰ ਹੈ, ਕੱਚੇ ਵਿਹੜੇ ਨੇ, ਕੱਚੀਆਂ ਛੰਨਾਂ ਨੇ, ਰਾਜਿਆਂ ਦੀ ਤਰ੍ਹਾਂ ਵਿਆਹ ਕਿਵੇਂ ਹੋ ਸਕਦਾ? ਪਰ ਜੋ ਗੁਰੂ ਨੇ ਕਿਹਾ ਉਹ ਤੇ ਵਿਸ਼ਵਾਸ ਹੈ। ਭਾਈ ਮਰਦਾਨੇ ਨੂੰ ਪਾਤਸ਼ਾਹ ਨੇ ਕੁਝ ਦਮੜੇ ਦਿੱਤੇ, ਲੈ ਬਈ ਤੂੰ ਵਿਆਹ ਪੱਕਾ ਕਰਕੇ ਆ ਜਾ। ਚਲਾ ਗਿਆ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਅੱਗੇ ਤਲਵੰਡੀ ਆ ਕੇ ਵਿਆਹ ਪੱਕਾ ਕੀਤਾ। ਉਦੋਂ ਕਈ ਕਈ ਮਹੀਨੇ ਦੀਆਂ ਤਰੀਕਾਂ ਬੰਨ੍ਹਦੇ ਸਨ। ਵਾਪਸ ਫਿਰ ਸੁਲਤਾਨਪੁਰ ਲੋਧੀ ਆ ਗਿਆ। ਇਹਨਾਂ ਦਿਨਾਂ ਵਿੱਚ ਪਾਤਸ਼ਾਹ ਦੇ ਦਰ ਤੇ ਇੱਕ ਘਟਨਾ ਘਟੀ। ਮਲਸੀਆਂ ਦਾ ਚੌਧਰੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਇਆ। ਉਹ ਚੌਧਰੀ ਦਾ ਨਾਮ ਹੈ ਭਾਈ ਭਗੀਰਥ।
ਭੈਰੋਂ ਦਾ ਪੁਜਾਰੀ ਜਦੋਂ ਦਰਸ਼ਨ ਹੋਏ, ਮੁਕਤੀ ਮੰਗੀ, ਉਹਨੇ ਕਿਹਾ ਮੈਂ ਮੁਕਤੀ ਨਹੀਂ ਦੇ ਸਕਦਾ, ਜੇ ਮੁਕਤੀ ਲੈਣੀ ਹੈ ਫਿਰ ਕਲਯੁਗ ਪਰਮਾਨ ਨਾਨਕ ਗੁਰ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਰਹਿੰਦੇ ਨੇ, ਜਾਂ ਗੁਰੂ ਨੂੰ ਮੁਕਤੀ ਦੇਣ ਦਾ ਅਧਿਕਾਰ ਹੈ। ਉਹ ਗੁਰੂ ਸਾਹਿਬ ਦੀ ਸ਼ਰਨ 'ਚ ਆ ਗਿਆ। ਚੌਧਰੀ ਭਗੀਰਥ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣਿਆ। ਪਾਤਸ਼ਾਹ ਨੇ ਫਿਰ ਭਾਈ ਭਗੀਰਥ ਨੂੰ ਕਿਹਾ, ਕਹਿੰਦੇ ਚੌਧਰੀ ਸਾਹਿਬ ਤੁਸੀਂ ਤਾਂ ਵੱਡੇ ਵੱਡੇ ਲੋਕਾਂ ਦੇ ਵਿਆਹਾਂ 'ਚ ਜਾਂਦੇ ਰਹਿੰਦੇ ਹੋ, ਇਹ ਦੱਸੋ ਜਦੋਂ ਕਿਸੇ ਸ਼ਾਹੂਕਾਰ, ਕਿਸੇ ਰਾਜੇ ਦੀ ਬੱਚੀ ਦਾ ਵਿਆਹ ਹੁੰਦਾ, ਉਹ ਵਰੀ ਦਾ ਸਮਾਨ ਕਿੱਥੋਂ ਖਰੀਦਦਾ? ਚੌਧਰੀ ਭਗੀਰਥ ਨੇ ਕਿਹਾ ਜੀ ਊਂ ਤਾਂ ਸਮਾਨ ਮਲਸੀਆਂ ਤੋਂ ਵੀ ਸਾਡੇ ਮਿਲ ਜਾਂਦਾ ਹੈ, ਪਰ ਮਹਾਰਾਜ ਜੇ ਕਿਸੇ ਸ਼ਾਹੂਕਾਰ ਰਾਜੇ ਦੀ ਬੱਚੀ ਦਾ ਵਿਆਹ ਹੋਵੇ ਨਾ, ਫਿਰ ਉਹ ਬਰੀ ਦਾ ਸਮਾਨ ਲੋਕ ਲਾਹੌਰੋਂ ਖਰੀਦ ਕੇ ਲਿਆਉਂਦੇ। ਕਿਉਂਕਿ ਤੁਸੀਂ ਵੀ ਪੜ੍ਹੇ ਲਿਖੇ ਬੈਠੇ ਹੋ, ਜਿਹੜਾ ਕੋਈ ਮਾਤੜ ਛੋਟਾ ਮੋਟਾ ਬੰਦਾ ਹੈ ਉਹ ਤਾਂ ਵਿਚਾਰਾ ਮਾਫ ਕਰਿਓ ਇੱਥੋਂ ਬਰਨਾਲਿਓਂ ਖਰੀਦ ਲਏਗਾ, ਉੱਥੋਂ ਹੀ ਉਹਨੇ ਖਰੀਦ ਕੇ ਵਿਆਹ ਕਰ ਦੇਣਾ। ਜਿਹੜਾ ਜਿਹੜੇ ਸ਼ਹਿਰ 'ਚ ਰਹਿੰਦਾ, ਰਾਏਕੋਟ ਰਹਿੰਦਾ, ਉੱਥੋਂ ਖਰੀਦ ਲੈਂਦਾ, ਮਹਿਲ ਕਲਾਂ ਲੈਂਦਾ ਵਿਚਾਰਾ ਉੱਥੋਂ ਹੀ ਖਰੀਦ ਲੈਂਦਾ। ਤੇ ਜਿਹੜੇ ਅਮੀਰ ਬੰਦੇ ਨਾ, ਉਹਨੀ ਬੱਚਿਆਂ ਦਾ ਵਿਆਹ ਰੱਖਿਆ ਹੋਵੇ, ਉਹ ਕਹਿੰਦੇ ਸ਼ਾਪਿੰਗ ਕਰਨ ਜਾਣਾ ਲੁਧਿਆਣੇ, ਸ਼ਾਪਿੰਗ ਕਰਨ ਜਾਣਾ ਪਟਿਆਲੇ, ਵਿਆਹ ਦੀ ਸ਼ਾਪਿੰਗ ਕਰਨ ਜਾਣਾ ਚੰਡੀਗੜ੍ਹ। ਕਿਉਂ ਭਾਈ? ਪੈਸਾ, ਉੱਦਾਂ ਦੀਆਂ ਚੀਜ਼ਾਂ ਖਰੀਦਣਗੇ।